ਨਵ।
ਹਾਂਜੀ ਮੰਮੀ।
ਉਹ ਤਾਂ ਸੂਟ ਬੜਾ ਹੀ ਸੋਹਣਾ ਲੱਗਣ ਡਿਆ ਤੇਰੇ ਤੇ, ਤੇ ਤੂੰ ਇਸ ਤਰ੍ਹਾਂ ਹੀ ਤਿਆਰ ਹੋ ਕੇ ਰਿਹਾ ਕਰ, ਬੜੀ ਸੋਹਣੀ ਲੱਗਦੀ ਹੈ। ਅੱਛਾ ਚੱਲ ਮੇਰਾ ਪੁੱਤ, ਤੂੰ ਇੰਝ ਕਰ, ਤੂੰ ਜਾ ਆਟਾ ਗੁੰਨ ਲਾ ਤੇ ਪ੍ਰਿੰਸ ਆਉਣ ਵਾਲਾ ਹੋਣਾ ਵਾ, ਫਿਰ ਟਾਈਮ ਨਾਲ ਤੇ ਰੋਟੀ ਬਣ ਜੂਗੀ, ਫਿਰ ਸਬਜ਼ੀ ਨੂੰ ਤੜਕਾ ਲਾ ਲਈ ਬਾਅਦ ਵਿੱਚ।
ਚਲੋ ਠੀਕ ਆ, ਮੈਂ ਆਟਾ ਗੁੰਨਦੀ ਆ ਤੇ ਤੁਸੀਂ ਪਿਆਜ਼ ਕੱਟ ਲਓ ਉਨੀ ਦੇਰ ਤੱਕ, ਫਿਰ ਮੈਂ ਸਬਜ਼ੀ ਨੂੰ ਤੜਕਾ ਵੀ ਲਾ ਦਿੰਦੀ ਹਾਂ।
ਚੱਲ ਠੀਕ ਆ।
ਇਹਨੂੰ ਮੈਂ ਬਾਅਦ ਚ ਕਰ ਲੈਂਦੀ ਆ।
ਪ੍ਰਿੰਸ ਆ ਗਿਆ ਵਾ?
ਹਾਂਜੀ ਅੰਮਾ।
ਪੁੱਤ ਲੇਟ ਬੜੀ ਹੋ ਗਿਆ ਅੱਜ ਤੂੰ।
ਉਹਨਾਂ ਅੱਜ ਦੁਕਾਨ ਤੇ ਥੋੜਾ ਕੰਮ ਜ਼ਿਆਦਾ ਸੀ, ਤਾਂ ਥੋੜਾ ਲੇਟ ਹੋ ਗਿਆ।
ਆ ਗਏ ਹੋ?
ਨਵ।
ਹਾਂਜੀ।
ਮੇਰੀ ਤਨਖਾਹ ਆ ਗਈ ਆ।
ਆ ਤੇ ਬੜਾ ਵਧੀਆ ਹੋ ਗਿਆ ਫਿਰ। ਤੇ ਮੈਨੂੰ ਕੋ ਫੜਾਉਂਦੇ ਹੋ? ਮੰਮੀ ਨੂੰ ਫੜਾਣੀ ਸੀ। ਵਿਆਹ ਤੋਂ ਪਹਿਲਾਂ ਵੀ ਤਾਂ ਤੁਸੀਂ ਮੰਮੀ ਨੂੰ ਤਨਖਾਹ ਦਿੰਦੇ ਸੀ, ਹੁਣ ਤੁਸੀਂ ਮੈਨੂੰ ਦਓਗੇ ਤੇ ਜ਼ਾਹਿਰ ਜੀ ਗੱਲ ਆ, ਫਿਰ ਮੰਮੀ ਨੂੰ ਤੇ ਬੁਰਾ ਲੱਗੇਗਾ ਹੀ ਨਾ। ਤੇ ਤੁਸੀਂ ਏਦਾਂ ਕਰੋ, ਆ ਲੈ ਜਾਓ ਤੇ ਮੰਮੀ ਨੂੰ ਦਿਓ ਜਾ ਕੇ।
ਵੈਸੇ ਤੇਰੇ ਵਰਗੀਆਂ ਕੁੜੀਆਂ ਘੱਟ ਹੀ ਹੁੰਦੀਆਂ ਵਾ।
ਐਡੀ ਵੀ ਗੱਲ ਨਹੀਂ ਆ ਕਿ ਹੁੰਦੀਆਂ ਨਹੀਂ ਆ, ਹੁੰਦੀਆਂ ਆ, ਪਰ ਥੋੜੀਆਂ ਜਿਹੀਆਂ ਘੱਟ ਹੁੰਦੀਆਂ ਆ। ਚਲੋ ਤੁਸੀਂ ਜਾਓ, ਫਰੈਸ਼ ਹੋਵੋ, ਮੈਂ ਰੋਟੀ ਲੈ ਕੇ ਆਉਂਦੀ ਆ।
ਮੰਮੀ ਹਲੋ ਮੇਰੀ ਤਨਖਾਹ।
ਪੁੱਤ ਇਹ ਤਨਖਾਹ ਨਾ ਹੁਣ ਤੂੰ ਨਵਨੀਤ ਨੂੰ ਦੇ ਦਿਆ ਕਰ, ਹੁਣ ਤੇਰਾ ਵਿਆਹ ਹੋ ਗਿਆ ਵਾ ਤੇ ਇਹਦੇ ਤੇ ਜਿਹੜਾ ਪਹਿਲਾ ਹੱਕ ਵਾ ਨਾ, ਹੁਣ ਨਵਨੀਤ ਦਾ ਹੀ ਆ। ਪੁੱਤ ਸਾਰੀ ਜ਼ਿੰਮੇਵਾਰੀ ਤੇ ਨਵਨੀਤ ਨੇ ਹੁਣ ਘਰ ਦੀ ਚੁੱਕੀ ਹੋਈ ਆ, ਤੇ ਮੈਂ ਇਹਨਾਂ ਪੈਸਿਆਂ ਦਾ ਕੀ ਕਰਨਾ ਵਾ?
ਨਹੀਂ ਮੰਮੀ ਜੀ, ਇਹਦੇ ਤੇ ਤੁਹਾਡਾ ਹੀ ਹੱਕ ਆ। ਨਾਲੇ ਜਦੋਂ ਮੈਨੂੰ ਲੋੜ ਹੋਏਗੀ ਨਾ ਤੇ ਮੈਂ ਤੁਹਾਡੇ ਕੋਲੋਂ ਆਪੇ ਮੰਗ ਲਾਂਗੀ।
ਨਹੀਂ ਨਹੀਂ ਪੁੱਤ, ਕੋਈ ਲੋੜ ਨਹੀਂ ਆ, ਇਹਦੀ ਤਨਖਾਹ ਤੇ ਨਾ ਹੁਣ ਤੇਰਾ ਹੀ ਹੱਕ ਵਾ। ਤੇ ਜਿੰਨੀ ਚੰਗੀ ਸਾਨੂੰ ਨੂੰਹ ਮਿਲੀ ਆ ਨਾ, ਇਹਦੀ ਤਨਖਾਹ ਕੀ, ਮੈਂ ਤੇ ਸਾਰਾ ਘਰ ਬਾਰ ਹੀ ਤੇਰੇ ਨਾਂ ਲਵਾ ਦਿਆਂ।
ਵਾਹ, ਨੋ ਸੱਸ ਕਿੰਨੇ ਪਿਆਰ ਨਾਲ ਗੱਲਾਂ ਕਰਨ ਡੀਆਂ। ਮੈਂ ਹਮੇਸ਼ਾ ਨੋ ਸੱਸ ਨੂੰ ਨਾ ਲੜਦੇ ਹੀ ਵੇਖਿਆ। ਜੇ ਹਰ ਘਰ ਦੇ ਵਿੱਚ ਨੋ ਸੱਸ ਇਸ ਤਰ੍ਹਾਂ ਦੀ ਹੋਵੇ ਨਾ, ਤੇ ਹਰ ਘਰ ਖੁਸ਼ੀਆਂ ਹੀ ਖੁਸ਼ੀਆਂ ਹੋਣ।
ਵੈਸੇ ਪ੍ਰਿੰਸ, ਸਭ ਤੋਂ ਜ਼ਿਆਦੀਆਂ ਮੌਜਾਂ ਤੇ ਤੁਹਾਨੂੰ ਹੀ ਆ।
ਐਦਾਂ ਕਿਉਂ?
ਲੈ, ਘਰ ਆਉਂਦੇ ਹੋ ਜਦੋਂ ਤੇ ਤੁਹਾਨੂੰ ਨੌ ਸੱਸ ਦੀ ਲੜਾਈ ਜੋ ਨਹੀਂ ਵੇਖਣ ਨੂੰ ਮਿਲਦੀ।
ਪੁੱਤ ਬੜੇ ਨਸੀਬ ਵਾਲੇ ਆ ਅਸੀਂ ਕਿ ਸਾਨੂੰ ਐਡੀ ਚੰਗੀ ਨੂੰਹ ਮਿਲੀ ਆ। ਰੱਬ ਕਰੇ ਕਿਸੇ ਦੀ ਨਜ਼ਰ ਨਾ ਲੱਗੇ ਮੇਰੇ ਪਰਿਵਾਰ ਨੂੰ।
ਗੱਲ ਤੇ ਮੰਮੀ ਸਹੀ ਕਹੀ ਇਹਨੇ। ਜਦੋਂ ਮੈਂ ਦੁਕਾਨ ਤੋਂ ਘਰ ਆਉਣਾ ਨਾ, ਤੇ ਤੁਹਾਨੂੰ ਦੋਵਾਂ ਨੂੰ ਖੁਸ਼ ਵੇਖ ਕੇ ਨਾ ਮੇਰੀ ਸਾਰੀ ਥਕਾਵਟ ਦੂਰ ਹੋ ਜਾਂਦੀ ਹੈ।
ਹਾਂ, ਉਹ ਤੇ ਹੈ। ਨਵ, ਉਹ ਤੇ ਇੰਨੀ ਦੂਰ ਕਿਉਂ ਬੈਠੀ ਆ? ਆ ਮੇਰੇ ਕੋਲ, ਇੱਥੇ ਬਹਿ ਕੇ ਰੋਟੀ ਖਾਈਏ।